ਅਸੀਂ ਵੀਡੀਓ ਨਹੀਂ ਬਣਾਈ, ਅਸੀਂ ਇੱਥੇ ਬੈਠੇ ਸੀਗੇ ਮੈਂ ਤੇ ਮੇਰੇ ਨਾਲ ਦਾ। ਪੁਲਿਸ ਵਾਲਾ ਆਇਆ ਇੱਧਰੋਂ, ਫੁੱਲ ਸਪੀਡ ਤੇ ਆਇਆ ਸ਼ੂਕਦਾ, ਲਿਆ ਕੇ ਇੱਕਦਮ ਬ੍ਰੇਕ ਮਾਰੇ ਇੱਥੇ। ਬ੍ਰੇਕ ਮਾਰ ਕੇ ਪਤਾ ਨਹੀਂ ਮੈਨੂੰ ਲੱਗਦਾ ਉਹਨੇ ਨੰਬਰ ਪਲੇਟਾਂ ਚੈੱਕ ਕੀਤੀਆਂ ਹੋਣੀਆਂ ਨੇ, ਤੇ ਐ ਨੰਬਰ ਪਲੇਟਾਂ ਚੈੱਕ ਕੀਤੀਆਂ, ਸ਼ੀਸ਼ਾ ਡਾਊਨ ਕੀਤਾ, ਸ਼ੀਸ਼ਾ ਡਾਊਨ ਕਰਕੇ ਨੰਬਰ ਪਲੇਟਾਂ ਚੈੱਕ ਚੁੱਕ ਕਰਕੇ ਸ਼ੂਕਦਾ ਨਿਕਲ ਗਿਆ। ਦੇਖਦਾ ਮੈਂ ਕੈਮਰੇ ਦੀ ਰਿਕਾਰਡਿੰਗ ਵਿੱਚੋਂ ਆ ਤਾਂ ਕੱਢਦਾ ਉਹਨੂੰ, ਬੰਦੇ ਲੱਭਦਾ। ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਨੇ? ਠੀਕ ਠਾਕ? ਆਪਾਂ ਚੱਲੇ ਅੱਜ ਕੰਮ ਤੇ, ਸੋਮਵਾਰ ਆ। ਬਾਪੂ ਵੀ ਚੱਲਿਆ ਕੰਮ ਤੇ, ਮੈਂ ਵੀ ਚੱਲਿਆ ਕੰਮ ਤੇ। ਬਾਹਰ ਪਈ ਪਈ ਆ ਧੁੰਦ। ਕਿੰਨੇ ਦਿਨ ਘਰੇ ਸੀਗੇ, ਅੱਜ ਆਪਾਂ ਚੱਲੇ ਕੰਮਾਂ ਕਾਰਾਂ 'ਚ ਬਿਜੀ। ਲੜੀ ਕਿੰਨੀ ਸੋਹਣੀ ਲੱਗਦੀ, ਧੁੰਦ ਪਈ ਪਈ ਆ ਪੂਰੀ। ਵਾਹਿਗੁਰੂ ਸਤਨਾਮ ਜੀ, ਵਾਹਿਗੁਰੂ। Stop sign. ਹੁਣ ਤਾਂ ਧੁੰਦ 'ਚ ਗੱਡੀਆਂ ਵੀ ਨਹੀਂ ਦੀਂਹਦੀਆਂ ਹੈਗੀਆਂ, ਸਾਡੀਆਂ ਲਾਈਟਾਂ ਚੱਲਦੀਆਂ ਚੱਲਦੀਆਂ ਆਟੋਮੈਟਿਕ। ਹੈ ਨਹੀਂ ਕੁਛ ਬਈ, ਚੱਲੀਏ। India ਕਹਿੰਦੇ ਨੇ, ਕਹਿੰਦੇ ਬਾਈ ਮੋਟਰ ਤੇ ਬਾਥਰੂਮ ਕਰਨ ਆਇਆ ਸੀ, ਕਹਿੰਦਾ ਜਾਣ ਨੂੰ ਰਸਤਾ ਭੁੱਲ ਗਿਆ ਕਿੱਧਰ 'ਚ ਜਾਣਾ। ਉਹ ਹਾਲ ਹੋਇਆ ਪਿਆ ਇੱਥੇ। ਆ ਦੇਖ ਲੈ ਲੈ, ਜਿਹਨੇ ਕਹਿੰਦੇ ਧੁੰਦ 'ਚ ਵੀ ਸੈਰ ਕਰਨੀ ਆ ਨਾ, ਅਗਲਾ ਧੁੰਦ 'ਚ ਵੀ ਸੈਰ ਕਰੀ ਜਾਂਦਾ। ਜਿਹਨੇ ਕਰਨੀ ਆ, ਜਿਹਨੇ ਪਿਆ ਰਹਿਣਾ ਰਜਾਈਆਂ ਵਿੱਚ। ਮਤਲਬ ਇਹ ਬਹੁਤ ਚੀਜ਼ਾਂ ਦੇਖੀਆਂ ਨੇ, ਮੈਂ ਮਨ ਸਮਝਾਉਣਾ। ਮੈਂ ਪਿੰਡ ਜਿੰਮ ਜਾਂਦਾ ਹੁੰਦਾ ਸੀਗਾ, ਮੈਂ ਤੇ ਮੇਰਾ ਦੋਸਤ ਪਤਲੀ ਪਤੰਗ, ਉਹਦਾ ਨਾਮ ਆ ਰੱਖਿਆ ਸੀ, ਤੇ ਅਸੀਂ ਧੁੰਦ ਪੈਣ ਤੋਂ ਪਹਿਲੋਂ ਜਿੰਮ ਪਹੁੰਚ ਜਾਂਦੇ ਸੀਗੇ। ਧੁੰਦ ਮਤਲਬ ਪੈਂਦੀ ਹੁੰਦੀ ਆ 6 ਵਜੇ, 7 ਵਜੇ ਧੁੰਦ ਪੈਂਦੀ ਹੁੰਦੀ ਸੀ ਪੰਜਾਬ। ਅਸੀਂ 4-4 ਵਜੇ, 5-5 ਵਜੇ ਉੱਠ ਕੇ ਜਿੰਮ ਚਲੇ ਜਾਣਾ। ਜਦੋਂ ਜਿੰਮ 'ਚ ਬਾਹਰ ਨਿਕਲਣਾ, ਉਦੋਂ ਇਹੋ ਜਿਹਾ ਮੌਸਮ ਹੋਇਆ ਹੋਣਾ, ਧੁੰਦ ਪਈ ਹੋਣੀ। ਕੋਚ ਨੇ ਉਦੋਂ ਆਉਣਾ ਤੇ ਜਿੰਮ ਵਾਲੇ ਓਨਰ ਨੇ ਕਹਿਣਾ, ਯਾਰ ਤੁਸੀਂ ਜਿੰਮ ਲਾ ਲਈ? ਅਸੀਂ ਕਹਿਣਾ, ਬਾਈ ਅਸੀਂ ਤਾਂ ਲਾ ਲਈ, ਵੀ ਅਸੀਂ ਤਾਂ ਚੱਲੇ ਆਂ। ਅਸੀਂ ਜਿੰਨੇ ਵਜੇ ਜਿੰਮ ਖੁੱਲ੍ਹਦੀ ਹੁੰਦੀ, ਉਨੇ ਵਜੇ ਬਾਹਰ ਆ ਕੇ ਰੈਡੀ ਹੋ ਕੇ ਖੜ੍ਹ ਜਾਂਦੇ ਸੀਗੇ ਵੀ ਹਾਂ ਬਸ ਜਾਂ ਸਮਝ ਲੈ ਡੰਬਲ ਹੀ ਬਸ ਚੱਕਣੇ ਹੁਣ ਜਾ ਕੇ। ਲੇਜ਼ੀ ਪੁਣਾ ਆਪਾਂ ਜਿੰਨਾ ਕਰ ਲਾਂਗੇ, ਤੁਹਾਡੀ ਬਾਡੀ ਉਵੇਂ ਤੋਂ ਉਵੇਂ ਚੱਲਣ ਲੱਗ ਜਾਣਾ, ਮਾਈਂਡ ਉਵੇਂ ਚੱਲਣ ਲੱਗ ਜਾਣਾ। ਹੁਣ ਆ ਵੀ ਦੇਖ ਲੈ, ਬੰਦਾ ਜਾਂਦਾ, ਕੀ ਪਤਾ ਪੰਜਾਬੀ ਆ ਨਹੀਂ ਗੋਰਾ। ਵਾਹਿਗੁਰੂ ਸਤਨਾਮ। ਗੁਰਦੁਆਰੇ ਦਾ ਗੇਟ ਖੁੱਲ੍ਹਿਆ, ਗੁਰਦੁਆਰਾ ਆਪਣਾ ਇਹ।
ਸਵੇਰੇ ਉੱਠਣਾ ਚਾਹੀਦਾ, ਬੜਾ ਲੇਟ ਨਹੀਂ ਹੋਣਾ ਚਾਹੀਦਾ, ਮੇਰੇ ਤਾਂ ਇਹੀ ਆ ਦਿਮਾਗ। ਉੱਠ ਕੇ ਐਕਸਰਸਾਈਜ਼ ਕਰੋ, ਚੱਜ ਦਾ ਖਾਣਾ ਖਾਓ। ਇਹ ਲਾਈਟ ਸੀ, ਮੈਂ ਉਹਦੀ ਵੀਡੀਓ ਨਹੀਂ ਬਣਾਈ। ਤੇ ਉਹਦੇ ਹੈ ਨਾ ਆਹ ਇੱਕ ਟਾਈਮ ਮਾਰਨਿੰਗ ਮਾਰਨਿੰਗ ਸੈਂਸਰ ਚੱਲਦੇ ਹੁੰਦੇ ਆ ਵੀ ਉਹਦੇ ਮੂਹਰੇ ਕੋਈ ਬੰਦਾ ਹੈਗਾ ਤੇ ਫਿਰ ਉਹ ਗ੍ਰੀਨ ਲਾਈਟ ਹੋ ਜਾਂਦੀ ਆ। ਤੇ ਉਹ ਸੈਂਸਰ ਗ੍ਰੀਨ ਹੀ ਕਰੀ ਗਿਆ, ਰੈੱਡ ਕੀਤੀ ਵੀ ਨਹੀਂ ਵੀ ਬੰਦਾ ਚਲੇ ਵੀ ਗਿਆ ਹਨਾ। ਤੇ ਇੱਕ ਸਾਈਡ ਦੀ ਲਾਈਟ ਨੂੰ 15 ਮਿੰਟ ਹੋ ਗਏ ਗ੍ਰੀਨ ਹੀ ਆ, ਮੈਂ ਹੱਦ ਆ। ਉਹ ਮੁੜ ਕੇ ਸਾਰੇ ਜਣੇ ਰੈੱਡ ਲਾਈਟ 'ਚ ਹੀ ਲੰਘਾਉਣ ਲੱਗ ਗਏ, ਮੈਂ ਵੀ ਰੈੱਡ ਲਾਈਟ 'ਚ ਹੀ ਲੰਘਾ ਕੇ ਆ ਗਿਆ। ਬਸ ਧੁੰਦ ਨੇ ਸੈਂਸਰ ਨੂੰ ਵੀ ਭੁਲੇਖਾ ਪਾ ਕੇ ਰੱਖਿਆ ਪਿਆ ਵਾ। ਆਹ ਹਾਲ ਆ ਧੁੰਦ ਦਾ। ਇੱਥੇ ਤਾਂ ਲਾਈਟਾਂ ਹੀ ਖਰਾਬ ਹੋ ਗਈਆਂ ਲੈ, ਮਤਲਬ ਇਹਦਾ ਸਟਾਪ ਸਾਈਨ ਹੀ ਗ੍ਰੀਨ ਲਾਈਟ ਹੀ ਨਹੀਂ ਆਉਂਦੀ, ਰੈੱਡ ਹੀ ਚੱਲ ਪਈਆਂ, ਲਾਈਟਾਂ ਖਰਾਬ ਹੋ ਗਈਆਂ। ਇਹ ਧੁੰਦ ਜਗਦੀਆਂ ਬੁਝਦੀਆਂ ਹੀ ਹੋ ਗਈਆਂ। ਇਹਦਾ ਮਤਲਬ ਹੁਣ ਸਟਾਪ ਸਾਈਨ ਹੈ ਜੀ, ਸਾਰੀਆਂ ਸਟਾਪ ਸਾਈਨ ਹੋ ਗਈਆਂ। ਜਾਂ ਤਾਂ ਲਾਈਟਾਂ ਹੀ ਖਰਾਬ ਹੋ ਗਈਆਂ ਜਾਂ ਫਿਰ ਧੁੰਦ ਨੇ। ਇਹ ਤਾਂ ਲਾਈਟਾਂ ਨਹੀਂ ਖਰਾਬ ਸੀਗੀਆਂ, ਦੂਜੀ ਤਾਂ ਧੁੰਦ ਨਹੀਂ ਖਰਾਬ ਕੀਤੀ ਵੇ। ਇੱਕ ਸਾਈਡ ਹੀ ਗ੍ਰੀਨ ਆ, ਦੂਜੀ ਸਾਈਡ ਰੈੱਡ ਕਰੀ ਨਹੀਂ, ਗ੍ਰੀਨ ਹੀ ਚੱਲੀ ਜਾਂਦੀ। ਟਰੱਕ ਕਰਤਾ ਸਟਾਰਟ, ਸਮਾਨ ਸਮੂਨ ਰੱਖਤਾ। ਇੱਥੇ ਲਾਈਏ ਗੱਡੀ, ਹੁਣ ਦੇਖੀਏ ਜਗ੍ਹਾ ਕਿੱਥੇ ਹੈਗੀ ਆ, ਸੇਫ ਜਿਹੀ ਜਗ੍ਹਾ ਤੇ ਲਾਈਏ। ਖੜੀ ਆ ਗੱਡੀ, ਲਾਤਾ ਲੌਕ ਤੇ ਟਰੱਕ ਹੋ ਗਏ। ਧੁੰਦ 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 ਦੀਆਂ ਗੱਲਾਂ ਤੇ ਠੰਡ ਦੀਆਂ ਗੱਲਾਂ, ਜਿੱਥੇ ਖੜ ਜੋ ਕਹਿੰਦੇ ਕਰਾਤੀ ਠੰਡ, ਫਿਰ ਕਹਿੰਦੇ ਆ ਹੋ ਗਈ ਧੁੰਦ, ਠੰਡ ਬੜੀ ਆ ਠੰਡ। ਠੰਡ ਦੀਆਂ ਗੱਲਾਂ, ਕੈਲੀਫੋਰਨੀਆ 'ਚ ਧੁੰਦ ਦੀਆਂ ਗੱਲਾਂ। ਹੁਣ ਇਹ ਨਹੀਂ ਪਤਾ ਲੱਗਦਾ ਸਕੇਲ ਕਿੱਥੇ ਆ, ਗਾਂਹ ਪੁਲਿਸ ਵਾਲਾ ਖੜਾ ਜਾਂ ਨਹੀਂ ਖੜਾ। ਧੁੰਦ ਹੀ ਇੰਨੀ ਪੈਂਦੀ ਆ, ਪਤਾ ਨਹੀਂ ਲੱਗਦਾ ਹੈਗਾ ਸਕੇਲ ਕਿੱਥੇ ਆ। ਹੁਣ ਇਹ ਨਹੀਂ ਪਤਾ ਲੱਗਦਾ ਬਾਹਰ ਚ ਹੀ ਲੰਘੀਏ ਜਾਂ ਅੰਦਰ ਚ ਹੀ ਲੰਘੀਏ।
ਸਮਝ ਨਹੀਂ ਲੱਗਦਾ ਕਿੱਥੇ ਆ, ਕਿੱਥੇ ਆ ਸਕੇਲ। ਗਾਂਹ ਪੁਲਿਸ ਵਾਲਾ ਖੜਾ ਜਾਂ ਨਹੀਂ ਖੜਾ? ਆਹ ਸੀ ਸਕੇਲ, ਕੋਈ ਅੰਦਰ ਹੀ ਨਹੀਂ ਗਿਆ, ਉਹ ਪਤਾ ਹੀ ਨਹੀਂ ਲੱਗਦਾ ਹੈਗਾ। ਚਲੋ ਭਾਈ ਆਪਾਂ ਵੀ ਲੈਫਟ ਲਾਈਨ 'ਚ ਲੰਘ ਜਾਂਦੇ ਆ, ਜ਼ਰੂਰੀ ਆਪਾਂ ਰਾਈਟ ਜਾਣਾ? ਚੱਕ ਵੀ ਆਪਾਂ ਅੰਦਰ ਜ਼ਰੂਰੀ ਜਾਣਾ। ਆ ਗਏ ਸਕੇਲ, ਆ ਗਏ ਸਕੇਲ। ਅੱਛਾ ਹੁਣ ਪਤਾ ਲੱਗੀ ਆ ਸਕੇਲ ਹੈਗੀ ਆ।
Recording started.
ਇੱਥੇ ਕਿੱਥੇ ਗਈ ਧੁੰਦ? ਚੱਕ ਲੋ, ਖਤਮ ਹੋ ਗਈ ਧੁੰਦ। ਸਕੇਲ ਟੱਪਣ ਦੀ ਦੇਰੀ ਸੀਗੀ, ਧੁੰਦ ਖਤਮ ਹੋ ਗਈ। ਕਿਆ ਬਾਤ ਹੈ, ਉਹ ਤੱਕ ਦਿਖਣ ਲੱਗ ਗਿਆ। ਲੈ ਆਦੀ ਆ ਭਰਾਵਾ, ਇਹ ਰੱਬ ਦੇ ਰੰਗ ਕਹਿੰਦੇ ਹੁੰਦੇ, ਇਹ ਆ ਰੱਬ ਦੇ ਰੰਗ। ਉਹ ਮੈਨੂੰ ਦੂਰੋਂ ਪਤਾ ਦਿਖਣ ਲੱਗ ਗਿਆ, ਮੈਂ ਕਿਹਾ ਵੀ ਸੂਰਜ ਦੀ ਲਿਸ਼ਕੋਰ ਪੈਣ ਲੱਗ ਗਈ, ਕੋਈ ਗੱਲਬਾਤ ਆ। ਜਦੋਂ ਦੇਖਿਆ ਧੁੰਦ ਮੁੱਕੀ ਗਈ। ਲੈ ਆਦੀ ਆ ਰੱਬਾ ਮੇਰੇ ਆ। ਲੋਡਿੰਗ ਅਪ ਕਹਿੰਦੇ ਡੋਰ ਨੰਬਰ 3 ਤੇ ਲੋਡ ਕਰਨਾ। ਕਿੰਨੀ ਸੋਹਣੀ ਵਾਲ ਜੀ ਪੇਪਰ ਲਾਈ ਆ। ਡੋਰ ਨੰਬਰ 3 ਚੱਲੀਏ ਵੀ, ਡੋਰ ਦੇਤਾ, ਚੱਕੀਏ ਲੋਡ। ਉਹ ਵਿਚਾਰਾ ਖੜਾ ਵਾ ਮੇਰੀ ਵੇਟ ਕਰਦਾ। ਸੌਰੀ ਯਾਰ ਭਰਾ ਤੇਰੇ। ਸੋਹਣਾ ਵੇਟਰ ਬੈਠ, ਹੱਥ ਮਾਰਦੀ ਵਿਚਾਰੇ ਨੂੰ। ਡੋਰ ਨੰਬਰ 3 ਤੇ ਲਾਈਏ। ਕਹਿੰਦੀ ਉੱਤੋਂ ਜੀ ਘੁਮਾ ਕੇ ਐਂ ਕਰਕੇ ਜਾਣਾ ਤਾਂ ਡੋਰ ਨੰਬਰ 3 ਤੇ ਲਾਉਣਾ। ਇਹਦਾ ਨਾਮ ਆ OR Gill ਹੈ, ਬੜੇ ਟ੍ਰੇਲਰ ਇਹਦੇ ਮਸ਼ਹੂਰ ਆ OR Gill ਦੇ। ਪਤਾ ਨਹੀਂ ਕਿੱਥੋਂ ਵਾਲਾ ਗਿੱਲ ਹੋਣਾ, ਕੌਣ ਹੋਣਾ ਇਹ ਗਿੱਲ, OR Gill. ਮਜਬੂਰੀਆਂ ਨੇ। ਮੈਨੂੰ ਕਹਿੰਦਾ ਤੂੰ ਬੈਗ ਲਾ 3 ਨੰਬਰ ਡੋਰ ਤੇ। ਮੈਂ ਕਿਹਾ ਭਰਾਵਾ ਨਹੀਂ ਲੱਗਣਾ ਮੇਰੇ ਤੋਂ, ਨਹੀਂ ਲੱਗਣਾ। ਮੈਂ ਕਿਹਾ ਫਿਰ ਕਿਸੇ ਤੋਂ ਲਵਾ ਦਿਓ ਭਾਈ, ਮੇਰੇ ਤੋਂ ਤਾਂ ਨਹੀਂ ਲੱਗਣਾ ਗਾ। ਉਹ ਛੋਟੇ ਟਰੱਕ ਹੁੰਦੇ ਆ, ਉਹ ਸੌਖੇ ਹੁੰਦੇ ਆ, ਉਹ ਸਾਰੇ ਪਾਸੇ ਘੁੰਮ ਜਾਂਦੇ ਆ। ਉਹਦੇ ਤੋਂ ਹੁਣ ਬੈਕ ਲਵਾਉਣਾ ਦੱਸ ਇਹਨਾਂ ਨੇ। ਮੈਂ ਕਿਹਾ ਡੋਰ 3 ਤੇ ਨਹੀਂ ਲੱਗਣਾ, 7 ਤੇ ਮੈਂ ਲਾ ਦੇਣਾ। ਨਹੀਂ, ਕਹਿੰਦੇ 3 ਤੇ ਹੀ ਲਾਉਣਾ। ਐਡੇ ਢੀਠ। ਮੈਂ ਫਿਰ ਮੇਰੇ ਤੋਂ ਵੀ ਨਹੀਂ ਲੱਗਣਾ ਹੈਗਾ। 7 ਤੇ ਮੈਂ ਲਾਤਾ ਸੀ, ਪਰ ਨਹੀਂ, ਕਹਿੰਦੇ 3 ਤੇ ਹੀ ਲਾਉਣਾ। ਕਿੱਡਾ ਕੁ ਹੈ ਯਾਰ, ਸਾਰੀ ਬਿਲਡਿੰਗ ਤੁਹਾਡੀ ਹੋਈ ਆ। ਅੱਧਾ ਘੰਟਾ ਨਹੀਂ ਲੱਗਣਾ, ਜਿੰਨਾ ਟਾਈਮ ਨੂੰ ਬੈਕ ਕਰਨ ਨੂੰ ਲੱਗਦਾ ਉਨੇ ਟਾਈਮ 'ਚ ਤੁਸੀਂ ਲੋਡ ਲੱਦ ਦੇਣਾ ਹੀ ਆ। ਬਸ ਕਹਿੰਦੇ 3 ਤੇ ਹੀ ਲਾਉਣਾ।
ਇੱਥੋਂ ਨਹੀਂ ਜਗ੍ਹਾ ਮੁੜਦਾ, ਮੂਹਰੇ ਉਹ ਆ ਗਿਆ, ਇੱਥੋਂ ਨਹੀਂ ਮੁੜਦਾ। 3 ਨੰਬਰ ਤੇ ਲਾਉਣਾ। ਉਹ ਜਿਹੜਾ ਵਾ ਟਰੱਕ, ਉਹ ਸਾਰੇ ਪਾਸੇ ਘੁੰਮ ਜਾਂਦਾ। ਉਹ ਇਸੇ ਖਾਤਰ ਹੀ ਹੁੰਦਾ ਵੀ ਇਹਨਾਂ ਪਾਸੇ ਚ ਲੈ ਕੇ ਜਾਣ ਦਾ ਵੀ ਹੁੰਦਾ। ਟਰੱਕ ਦੀ ਬਾਡੀ ਟੇਢੀ ਆ, ਫੇਰ ਵੀ ਪਤੰਦਰ ਖਿੱਚੀ ਆਉਂਦਾ, ਫੇਰ ਮੁੜ ਕੇ ਸਵੈਕਟ ਵਾਲਿਆਂ ਦਾ ਟਰੱਕ ਪਲਟਦੇ ਆ। ਭਰਾਵਾ, ਹਵਾ ਬੜੀ ਚੱਲਦੀ ਆ, ਹੌਲੀ ਆ ਜਾ। ਅਸੀਂ ਜਮਾਂ ਹੌਲੀ ਜਾਂਦੇ ਆ। ਦੇਖ ਕਿੰਨਾ ਹਿੱਸਾ ਬਾਹਰ ਜਾਂਦਾ ਲੈ। ਇਹ ਉੱਖਲ ਸਵੈਕਟ ਵਾਲੇ ਆ ਨਾ, ਕਿਤੇ ਨਹੀਂ ਲੋਟ ਆਉਂਦੇ। ਅਸੀਂ ਦੋਨੇ ਜਣੇ ਜਾਂਦੇ ਆ, ਹੌਲੀ ਤੁਰ ਜਾ। ਮੂਹਰਲੇ ਵਾਲੇ ਦਾ ਵਿਚਾਰਾ ਫੋਰ ਵੇ ਫਲੈਸ਼ਰ ਲਾਈ ਜਾਂਦਾ। ਭਰਾਵਾ, ਬਹੁਤ ਹਵਾ ਚੱਲਦੀ ਆ। ਮੁੜ ਕੇ ਇਹੀ ਪਹਾੜੀਆਂ ਤੇ ਟੇਢਾ ਹੋਇਆ ਹੋਣਾ।
ਦੇਖ ਕਿੰਨਾ ਸੋਹਣਾ ਲੱਗਦਾ। ਪੰਜੀਰੀ ਚਾਹ।
ਆ ਬੰਦੇ ਨੂੰ ਜਾਣਦਾ?
ਬਣ ਗਈ ਚਾਹ?
ਚਾਹ ਬਣ ਗਈ।
ਆ ਚੱਕ ਪੰਜੀਰੀ।
ਆ ਜਾ।
ਖਾ ਕੇ ਨਾ ਦੇਖ।
ਪਿਆਰ ਪਿਆਰ ਪੰਜੀਰੀ ਦਾ।
ਪੰਜੀਰੀ, ਪੰਜੀਰੀ। ਉਹਨਾਂ ਰੰਗ ਸਾਫ ਨਹੀਂ ਜਿੰਨਾ ਫੋਨ ਤੇ ਲੱਗਦਾ।
ਰੰਗ ਤਾਂ ਪੂਰਾ ਹੀ ਸਾਫ ਆ।
ਬਣ ਗਈ, ਬੰਦ ਕਰਤਾ ਹੋਣਾ।
ਕਰਤਾ ਬੰਦ।
ਬਲੈਕ ਕਾਫੀ। ਚਾਹ ਰਿੱਝ ਰਿੱਝ ਕਮਲੀ ਹੋਈ। ਦੇਖਿਆ ਸੀਗਾ ਜਿਹੜੀ ਉਹ ਦੂਜੀ ਇੰਸਟਾਗ੍ਰਾਮ ਤੇ ਵੀਡੀਓ ਪਾਈ ਸੀ, ਕਿੰਨੀ ਘੈਂਟ ਸੀ।
ਹਾਂ, ਉਹ ਦੇਖੀ ਸੀ, ਉਹ ਤਾਂ ਐਂਡ ਸੀ।
ਚਾਹ, ਚਾਹ, ਚਾਹ।
ਜੇ ਤਾਂ ਟਰੱਕ ਟਰੁੱਕ ਤੋਂ ਆਇਆ ਹੁੰਦਾ, ਇੱਧਰ ਵੀ ਬੰਬ ਲੱਗ ਜਾਣਾ।
ਡੋਲ ਨਾ ਦਈਂ, ਗਰਮ ਹੋ ਜਾਣਾ ਗਲਾਸ। ਪੁਣ ਪੁਣ ਕੇ ਪੀਂਦੇ ਆ ਡਰਾਈਵਰ ਚਾਹ।
ਵੀ ਚੱਲ।
ਖੇਤੋਂ ਆਏ ਤਾਂ ਚਾਹ, ਮਿਲੇ ਜਦ ਤਾਂ ਚਾਹ, ਜਾਣਾ ਜਦ ਤਾਂ ਚਾਹ। ਦਾੜ੍ਹੀਆਂ ਚਿੱਟੀਆਂ, ਬੁੜ੍ਹੇ ਹੋ ਗਏ।
ਨਹੀਂ, ਯੰਗ ਹੋਏ, ਯੰਗ।
ਯੰਗ ਹੈ, ਇਹ ਤਾਂ ਯੰਗ ਹੋਏ।
ਕਹਿੰਦਾ ਘੋੜੇ ਤੇ ਦੂਜਾ ਮਰਦ ਨਹੀਂ ਕਦੇ ਬੁੜ੍ਹੇ ਹੁੰਦੇ। ਜਦੋਂ ਖੁਰਾਕਾਂ ਇਹੋ ਜਿਹੀਆਂ ਖਾਣੀਆਂ, ਲੱਗਦਾ ਕਿਸੇ ਪਾਸੇ ਬੁੜ੍ਹੇ ਹੋ ਜਾਵਾਂਗੇ।
ਅਸੀਂ ਵੀਡੀਓ ਨਹੀਂ ਬਣਾਈ, ਅਸੀਂ ਇੱਥੇ ਬੈਠੇ ਸੀਗੇ ਮੈਂ ਤੇ ਮੇਰੇ ਨਾਲ ਦਾ। ਪੁਲਿਸ ਵਾਲਾ ਆਇਆ ਇੱਧਰੋਂ, ਫੁੱਲ ਸਪੀਡ ਤੇ ਆਇਆ ਸ਼ੂਕਦਾ, ਲਿਆ ਕੇ ਇੱਕਦਮ ਬ੍ਰੇਕ ਮਾਰੇ ਇੱਥੇ। ਬ੍ਰੇਕ ਮਾਰ ਕੇ ਪਤਾ ਨਹੀਂ, ਮੈਨੂੰ ਲੱਗਦਾ ਉਹਨੇ ਨੰਬਰ ਪਲੇਟਾਂ ਚੈੱਕ ਕੀਤੀਆਂ ਹੋਣੀਆਂ ਨੇ, ਤੇ ਐ ਨੰਬਰ ਪਲੇਟਾਂ ਚੈੱਕ ਕੀਤੀਆਂ, ਸ਼ੀਸ਼ਾ ਡਾਊਨ ਕੀਤਾ, ਸ਼ੀਸ਼ਾ ਡਾਊਨ ਕਰਕੇ ਨੰਬਰ ਪਲੇਟਾਂ ਚੈੱਕ ਚੁੱਕ ਕਰਕੇ ਸ਼ੂਕਦਾ ਨਿਕਲ ਗਿਆ। ਦੇਖਦਾ ਮੈਂ ਕੈਮਰੇ ਦੀ ਰਿਕਾਰਡਿੰਗ ਵਿੱਚੋਂ ਆ ਤਾਂ ਕੱਢਦਾ ਉਹਨੂੰ, ਬੰਦੇ ਲੱਭਦਾ।